ਜੱਗ ਵਰਤ ਰਿਹਾ, ਲੋਕ ਬੈਠੇ ਨਾ, ਰਾਣੀ ਜਿੰਦਾ ਉਹਨਾਂ ਦੇ ਵਿੱਚ ਵੜ ਗਈ। ਇੱਕ ਪਾਸੇ ਕੀ ਦੇਖਿਆ, ਬੋਹੜ ਦੇ ਥੱਲੇ ਇੱਕ ਜਟਾਂ ਵਾਲੀ ਸੰਤਣੀ ਬੈਠੀ ਹੈ, ਲੋਕਾਂ ਨੂੰ ਉਪਦੇਸ਼ ਦੇ ਰਹੀ ਹੈ। ਰਾਣੀ ਜਿੰਦਾ ਤੋਂ ਤਾਂ ਉਹ ਸਿਆਣੀ ਨਾ ਗਈ, ਉਹਨੇ ਸਿਆਣ ਲਈ, ਉਹਨੇ ਸਿਆਣ ਲਈ। ਹੁਣ ਇਹ ਹੈ ਕੌਣ ਸੰਤਣੀ? ਇਹ ਉਹਦੀ ਦੂਜੀ ਗੋਲੀ ਹੈ। ਦੋ ਗੋਲੀਆਂ ਸੀ ਵਫਾਦਾਰ ਦੀਆਂ, ਸ਼ਾਮੋਂ ਤਾਂ ਨਾਲ ਸੀ ਜੇਲ੍ਹ 'ਚ, ਉਹਨੂੰ ਤਾਂ ਜੇਲ੍ਹ 'ਚ ਹੀ ਛੱਡਈ। ਇਹਦਾ ਨਾਂ ਹੈ ਗੋਮਤਾਂ, ਗੋਲੀ ਦਾ ਨਾਂ। ਇਹਨੂੰ ਕਿਹਾ ਸੀ, ਗੋਮਤਾਂ ਬਾਹਰ ਰਹੀਂ, ਮੈਨੂੰ ਜੇ ਜੇਲ੍ਹ 'ਚ ਸਿੱਟਤਾ ਮੈਂ ਕਦੇ ਨਾ ਕਦੇ ਰੱਬ ਤੇਰੇ ਨਾਲ ਮੇਰਾ ਮੇਲ ਕਰਾਊਗਾ, ਮੈਂ ਮਿਲੂੰਗੀ ਤੈਨੂੰ। ਅੱਜ ਮਿਲ ਗਈ। ਹੁਣ ਗੋਮਤਾਂ ਨੂੰ ਸਿਆਣ ਆ ਗਈ, ਉਹਨੇ ਸੋਚਿਆ ਵੀ ਮੈਂ ਉੱਠ ਕੇ ਚੁੰਬੜ ਜਾਂ ਰਾਣੀ ਨੂੰ, ਢਿੱਡ ਹੌਲਾ ਕਰ ਲਾਂ, ਪਹਿਲਾਂ ਤਾਂ ਰੋਵਾਂ, ਫੇਰ ਕਰੀਏ ਦੁੱਖ ਸੁੱਖ। ਆ ਆ ਗਈ ਰਾਣੀ, ਉਹਨੂੰ ਵੀ ਪਤਾ ਵੀ ਆਈ ਤਾਂ ਭੱਜ ਕੇ ਇਹ। ਉਦੋਂ ਬਾਅਦ ਜਦੋਂ ਲੋਕ ਚਲੇ ਗਏ, ਗੋਮਤਾ ਨੇ ਅੱਖ ਬਚਾਈ ਸਰੋਤਿਓ ਤੇ ਰਾਣੀ ਦੇ ਗਲ ਜਾ ਲੱਗੀ, ਪੈਰਾਂ ਤੇ ਨਮਸਕਾਰ ਕੀਤੀ। ਰਾਣੀ ਆਂਹਦੀ ਕੌਣ? ਆਂਹਦੀ ਮੈਂ ਗੋਮਤਾ। ਆਂਹਦੀ ਤੇਰਾ ਭੇਸ? ਆਂਹਦੀ ਇਹਦੇ ਬਿਨਾਂ ਲੋਟ ਨਹੀਂ ਆਉਂਦੀ ਸੀ ਗੱਲਾਂ, ਜਟਾਂ ਬਣਾਈਆਂ ਬਿਨਾਂ। ਚਲੋ ਹਾਂ। ਆਂਹਦੀ ਗੋਮਤਾ ਦੁੱਖ ਸੁੱਖ ਦੀ ਗੱਲ ਨਾ ਕਰੀਂ ਮੇਰੇ ਨਾਲ। ਕਹਿੰਦੀ ਕਿਉਂ? ਦੁੱਖ ਸੁੱਖ ਕਰਨ ਨੂੰ ਖੁੱਲ੍ਹਾ ਟਾਈਮ ਹੈ, ਪਰ ਮੈਂ ਤੜਕੇ ਦੀ ਉੱਠੀ ਆ, ਮੈਂ ਮਿੰਟ ਭੁੱਖ ਨਹੀਂ ਕੱਟ ਸਕਦੀ ਤੇ ਮੇਰਾ ਕਾਲਜਾ ਮੂੰਹ ਨੂੰ ਆਈ ਜਾਂਦਾ, ਐਡੀ ਭੁੱਖੀ ਮਰਦੀ ਆ। ਪਹਿਲਾਂ ਕੁਛ ਖਾਣ ਦਾ ਪ੍ਰਬੰਧ ਕਰ, ਉਦੋਂ ਪਹਿਲਾਂ ਮੈਨੂੰ ਚੱਪਲਾਂ ਲੈ ਕੇ ਦੇ ਕਿਸੇ ਦੀਆਂ। ਚੱਪਲਾਂ ਕਿਸੇ ਹੋਰ ਬੀਬੀ ਦੀਆਂ ਪਾ ਲਈਆਂ ਤੇ ਖਾਣ ਦਾ ਪ੍ਰਬੰਧ ਜਦੋਂ ਪੁੱਛਿਆ ਤੇ ਗੋਮਤਾ ਕਹਿੰਦੀ, ਰਾਣੀ ਇਸ ਮੰਦਰ ਦਾ ਅਸੂਲ ਹੈ ਵੀ ਹੋ ਟਾਕੀ ਦੇ ਵਿੱਚ ਪੁਜਾਰੀ ਬੈਠਾ ਹੈ, ਉਹ ਦੇ ਰਿਹਾ ਭੋਜਨ, ਹਰ ਹਰ ਦੀ ਦਾਲ ਹੈ ਤੇ ਕੱਚੇ ਪੱਕੇ ਜੇ ਚੌਲ, ਤੂੰ ਕੇਲਿਆਂ ਦਾ ਪੱਤਾ ਐ ਲੈ ਜਾ ਤੇ ਉਹਦੇ ਕੋਲੋਂ ਜਾ ਕੇ ਮੰਗ ਲੈ, ਇਹ ਇੱਕ ਜਣੇ ਨੂੰ ਇੱਕ ਵਾਰੀ ਦਿੰਦੇ ਨੇ, ਮੈਂ ਲੈ ਲਿਆ ਤੇ ਮੈਨੂੰ ਇਹ ਸਿਆਣ ਲੈਣਗੇ, ਮੈਨੂੰ ਦੇਣੇ ਨਹੀਂ ਚੌਲ, ਤੂੰ ਮੰਗ ਲਾ। ਉਹ ਜਦੋਂ ਮੰਗ ਲਾ ਕਿਹਾ ਨਾ ਤੇ ਖੜੀ ਰਾਣੀ ਦੀਆਂ ਬੀਬੀਓ ਧਾਹਾਂ ਨਿਕਲ ਗਈਆਂ। ਆਂਹਦੀ ਕੀ ਗੱਲ, ਨਾਲੇ ਤੂੰ ਭੁੱਖਾ ਦੀ ਭੁੱਖੀ ਬਾਹਲੀ ਮਰਦੀ ਆ, ਨਾਲੇ ਮੰਗਣ ਨਹੀਂ ਜਾਂਦੀ। ਆਂਹਦੀ ਨਹੀਂ ਮੈਂ ਰਾਣੀ ਆ, ਰਾਣੀ ਮਹਾਰਾਜਾ ਰਣਜੀਤ ਸਿੰਘ ਦੀ, ਮੈਂ ਤਾਂ ਲੱਖਾਂ ਲੱਖਾਂ ਟਰੱਕਾਂ ਦੇ ਟਰੱਕ ਸੂਟਾਂ ਦੇ ਬੀਬੀਆਂ ਨੂੰ ਦਾਨ ਕਰਦੀ ਰਹੀ ਆ ਤੇ ਲੋਕਾਂ ਨੂੰ ਏਡੇ ਏਡੇ ਲੰਗਰ ਲਾਉਂਦੀ ਰਹੀ ਆ। ਨਹੀਂ ਮੈਂ ਹੋਰ ਸਾਰਾ ਕੁਝ ਕਰ ਲੂੰ ਗੋਮਤਾ, ਮੈਥੋਂ ਮੰਗਿਆ ਨਹੀਂ ਜਾਣਾ। ਆਏ ਹਾਏ ਹਾਏ। ਗੋਮਤਾ ਨੇ ਹੱਥ ਜੋੜ ਲਏ, ਮਹਾਰਾਣੀ ਤੈਥੋਂ ਕੀ ਨਹੀਂ ਮੰਗਿਆ ਜਾਣਾ, ਮੰਗਣਾ ਕਿਸੇ ਨੂੰ ਨਹੀਂ ਆਉਂਦਾ। ਰੱਬ ਮੂਹਰੇ ਜਿਹੜੇ ਜਾ ਕੇ ਮੰਗਦੇ ਨੇ, ਗੋਮਤਾ ਕਹਿੰਦੀ ਉਹਨਾਂ ਨੂੰ ਵੀ ਮੰਗਣਾ ਨਹੀਂ ਆਉਂਦਾ। ਆਂਹਦੀ ਕਿਵੇਂ? ਹੋ ਗੱਲ ਸੁਣ ਛੱਲੀਏ ਬਾਤ ਪਿਆਰੀ, ਭਾਈਆਂ ਬਾਝ ਨੀ ਰਿਸ਼ਤੇਦਾਰੀ, ਉਹ ਕਿਹੜੇ ਕੰਮ ਲਲਾਰੀ ਜਿਹਨੂੰ ਰੰਗਣਾ ਆਉਂਦਾ ਨੀ। ਰੱਬ ਨੂੰ ਗਾਲਾਂ ਕੱਢਦਾ ਖੁਦ ਨੂੰ ਮੰਗਣਾ ਆਉਂਦਾ ਨੀ, ਓਏ ਰੱਬ ਨੂੰ ਗਾਲਾਂ ਕੱਢਦਾ ਖੁਦ ਨੂੰ ਮੰਗਣਾ ਆਉਂਦਾ ਨੀ। ਫਿਕਰ ਨਾ ਕਰ, ਜੇ ਤੈਨੂੰ ਮੰਗਣਾ ਨਹੀਂ ਆਉਂਦਾ ਤੇਰੀ ਮੰਗਣ 'ਚ ਮੈਂ ਮਦਦ ਕਰੂੰਗੀ। ਐਂ ਕਰੀਂ, ਕੋਲੇ ਜਾ ਕੇ ਖੜ ਜੀਂ ਐ ਖਾਲੀ ਪੱਤਾ ਲੈ ਕੇ ਕੇਲੇ ਦਾ, ਤੇ ਬੋਲੂੰਗੀ ਮੈਂ, ਤੂੰ ਬੋਲੀਂ ਨਾ। ਰਾਣੀ ਚਲੀ ਗਈ, ਕੋਲੇ ਜਾ ਕੇ ਖੜ ਗਈਆਂ ਪੁਜਾਰੀ ਦੇ। ਗੋਮਤਾ ਬੋਲਦੀ ਐ, ਬਾਬਾ ਆ ਫਕੀਰਨੀ punjab ਤੋਂ ਆਈ ਐ, ਨਾਲੇ ਤਾਂ ਵਿਚਾਰੀ ਬਿਮਾਰ ਐ, ਨਾਲੇ ਗੂੰਗੀ ਐ, ਨਾਲੇ ਬੋਲੀ ਬੋਲੀ ਐ, ਭੁੱਖੀ ਮਰਦੀ ਐ, ਇਹਨੂੰ ਖਾਣਾ ਦੇ ਦਿਓ, ਭੋਜਨ ਦੇ ਦੇ।
ਪੁਜਾਰੀ ਨੇ ਚੌਲਾਂ ਦਾ ਇੱਕ ਐਂ ਭਰ ਕੇ ਕੜਛਾ ਪਾਤਾ, ਹਰ ਹਰ ਦੀ ਦਾਲ ਪਾਤੀ। ਰਾਣੀ ਤੁਰਿਆ ਨਹੀਂ ਗਿਆ ਰਾਣੀ ਤੋਂ, ਉੱਥੇ ਹੀ ਬਹਿ ਕੇ ਖਾਣ ਲੱਗ ਗਈ। ਉਹ ਕਾਹਲੀ ਕਾਹਲੀ ਖਾਣ ਲੱਗ ਗਈ। ਆਂਹਦੀ ਰਾਣੀ ਇੰਨੀ ਕਾਹਲੀ ਕਿਉਂ ਖਾਨੀ ਐ? ਆਂਹਦੀ ਗੋਮਤਾ ਇੱਥੋਂ ਛੇਤੀ ਨਿਕਲਣਾ ਵੀ ਐ, ਮੈਂ ਤਾਂ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕਰਕੇ ਸਿਉਨੇ ਦੇ ਭਾਂਡਿਆਂ 'ਚ ਪਾ ਕੇ ਚਾਂਦੀ ਦੇ ਚਮਚਿਆਂ ਨਾਲ ਖਾਂਦੀ ਹੁੰਦੀ ਸੀ। ਅੱਜ ਆਹ ਹਰ ਹਰ ਦੀ ਦਾਲ ਲਿਖਤੀ ਮਹਾਰਾਜ ਨੇ ਕਰਮਾਂ 'ਚ, ਮੇਰਾ ਕਹਿਣਾ ਢਿੱਡ ਭਰ ਜੇ ਤੇ ਛੇਤੀ ਕਰ ਇੱਥੋਂ ਆਪਾਂ ਨਿਕਲੀਏ। ਜਦੋਂ ਚੌਲ ਖਤਮ ਹੋ ਗਏ ਕਹਿੰਦੀ ਚੱਲ ਹੁਣ ਕਿੱਧਰ ਜਾ ਰਹੀਆਂ ਨਾ? ਮੰਦਰ ਚੋਂ ਨਿਕਲ ਕੇ ਇੱਕ ਜੰਗਲ 'ਚ ਵੜ ਗਈਆਂ। ਯੂਪੀ ਦਾ ਇਲਾਕਾ ਹੈ, ਜੰਗਲ ਹੈ, ਕੋੜਾਂ ਕੋਹਾਂ ਦੇ ਵਿੱਚ, ਹਜ਼ਾਰਾਂ ਕੋਹਾਂ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ ਕਿੱਧਰ ਨੂੰ ਤੁਰਿਆ ਜਾਂਦੇ। ਇੱਕ ਪੁਲਿਸ ਤੋਂ, ਮੌਕੇ ਦੀ ਸਰਕਾਰ ਤੋਂ ਲੁਕਦੀਆਂ ਹੋਈਆਂ ਨਾ ਤੇ ਜਾਂਦੀਆਂ ਜਿਹੜੀਆਂ ਤੋਂ ਗੱਲਾਂ ਕਰਦੀਆਂ ਨਾ, ਉਦੋਂ ਹਿੰਦੀ ਬੋਲਦੀਆਂ ਨੇ, ਹਿੰਦੀ, ਕਿਉਂਕਿ ਜੇ punjabi ਬੋਲਦੀਆਂ ਤਾਂ ਉਹਨਾਂ ਨੂੰ ਡਰ ਹੈ ਵੀ ਅਗਲਾ ਉਹਦੀ ਪਛਾਣ ਲਊ ਵੀ ਪੰਜਾਬਣ ਬੀਬੀਆਂ ਇੱਥੇ ਯੂਪੀ ਦੇ ਜੰਗਲਾਂ 'ਚ ਕੀ ਕਰਦੀਆਂ ਫਿਰਦੀਆਂ ਨੇ, ਇਹ ਬਾਗੀ ਨਾ। ਹੁਣ ਲੈ ਸੁਣੋ ਮੇਰੇ ਸਾਥੀਆਂ ਤੋਂ, ਆਹ ਦੋਨੇ ਢੱਡਿਆਂ ਵਾਲੇ ਛੰਦ ਸੁਣਾ ਰਹੇ ਨੇ ਸੋਨੂੰ ਬੜਾ ਪਿਆਰਾ। ਉਹਦੇ ਵਿੱਚ ਵੀ ਦੋਨੇ ਜਾ ਰਹੀਆਂ ਨੇ, ਗੋਲੀ ਗੋਮਤਾਂ ਤੇ ਰਾਣੀ ਜਿੰਦਾਂ। ਤੇ ਸਾਡਾ ਛੰਦ ਕੀ ਕਹਿ ਰਿਹਾ ਹੈ ਕਿ ਹੌਲੀ ਗੱਲਾਂ ਕਰਦੀਆਂ ਯੂਪੀ ਦੀ ਬੋਲੀ, ਜੰਗਲ ਵਿੱਚ ਦੀ ਜਾ ਰਹੀਆਂ ਰਾਣੀ ਤੇ ਗੋਲੀ। ਲੈ ਸੁਣੋ ਪਿਆਰ ਨਾਲ, ਗਾਹਾਂ ਸਟੋਰੀ ਗਾਹਾਂ ਹੋਊਗੀ ਹੈ, ਕਿਉਂ ਜਾ ਰਹੀਆਂ ਨਾ?
ਹੋ ਠੱਕਾ ਵਗਦਾ ਕਹਿਰ ਦਾ ਪਾਲੇ ਦੀਆਂ ਫਰੀਆਂ, ਵਾਹੋ ਦਾਹੀ ਦੌੜੀਆਂ ਵੈਰੀ ਤੋਂ ਡਰੀਆਂ।
ਆਏ ਜੱਪ ਝੂਠੇ ਸਾਧ ਨੇ ਇਹ ਕਾਂਗੀ ਕੋਲੀ, ਜੰਗਲ ਵਿੱਚ ਦੀ ਜਾ ਰਹੀਆਂ ਰਾਣੀ ਤੇ ਗੋਲੀ।
ਲੀੜੇ ਪਾਟੇ ਚੰਬੜ ਦੇ ਕੰਢੇ ਤੇ ਸੂਲਾਂ, ਠੁਰ ਠੁਰ ਕਰਦੀਆਂ ਜਾਂਦੀਆਂ ਹੱਡ ਧੜਕਣ ਚੂਲਾਂ।
ਆਏ ਰਾਣੀ ਦੇਸ਼ punjab ਦੀ ਨਾ ਦਿਲ ਦੀ ਭੋਲੀ, ਜੰਗਲ ਵਿੱਚ ਦੀ ਜਾ ਰਹੀਆਂ ਰਾਣੀ ਤੇ ਗੋਲੀ।
ਜਾਣਾ ਧਰਤ ਨੇਪਾਲ ਦੀ ਦੂਰਾਂ ਦੇ ਪੈਂਡੇ, ਜਾਣਾ ਧਰਤ ਨੇਪਾਲ ਦੀ ਦੂਰਾਂ ਦੇ ਪੈਂਡੇ, ਸਦੀਆਂ ਤੱਕ ਨਹੀਂ ਮੁੱਕਦੇ ਪੂਰਾਂ ਦੇ ਪੈਂਡੇ।
ਆਏ ਤੋੜ ਪਗਾਉਣ ਨੂੰ ਸੋਚ ਕੋਈ ਨਾ ਬਣੇ ਵਿਚੋਲੀ, ਜੰਗਲ ਵਿੱਚ ਦੀ ਜਾ ਰਹੀਆਂ ਰਾਣੀ ਤੇ ਗੋਲੀ।
ਬਸ ਹੁਣੋਂ ਹਟੇ ਨਾ ਅਣਜਾਣਾ ਰਸਤਾ, ਸੋਨਾ ਦੇਸ਼ punjab ਦਾ ਅੱਜ ਵਿਕਦਾ ਸਸਤਾ।
ਆਏ ਕਬਜ਼ ਹੋ ਗਈ ਰਾਜ ਤੇ ਗੈਰਾਂ ਦੀ ਟੋਲੀ, ਜੰਗਲ ਵਿੱਚ ਦੀ ਜਾ ਰਹੀਆਂ ਰਾਣੀ ਤੇ ਗੋਲੀ।
ਰਾਣੀ ਦੇਸ਼ punjab ਦੀ ਅੱਜ ਤਾਪ ਨੇ ਭੰਨੀ, ਸੁਖਣਾ ਬੜੀਆਂ ਸੁੱਖੀਆਂ ਪਰ ਕਿਸੇ ਨਾ ਮੰਨੀ।
ਆਏ ਅੱਜ ਉਹ ਵੈਰੀ ਬਣ ਗਏ ਜੋ ਸੀ ਹਮ ਜੋਲੀ, ਜੰਗਲ ਵਿੱਚ ਦੀ ਜਾ ਰਹੀਆਂ ਰਾਣੀ ਤੇ ਗੋਲੀ।
ਓਏ ਉਹ ਸੀ ਗੱਲਾਂ ਕਰਦੀਆਂ ਜੋ ਸਕੀਆਂ ਭੈਣਾਂ, ਉਹ ਸੀ ਗੱਲਾਂ ਕਰਦੀਆਂ ਜੋ ਸਕੀਆਂ ਭੈਣਾਂ, ਆਖਣ ਰਾਜ punjab ਦਾ ਹਿੰਮਤ ਨਾਲ ਲੈਣਾ।
ਹੌਲੀ ਗੱਲਾਂ ਕਰਦੀਆਂ ਯੂਪੀ ਦੀ ਬੋਲੀ, ਜੰਗਲ ਵਿੱਚ ਦੀ ਜਾ ਰਹੀਆਂ ਰਾਣੀ ਤੇ ਗੋਲੀ।
ਕਾਰਾ ਕਰਨੋਂ ਕਦੇ ਵੀ ਰੁਕਦਾ ਨੀ ਪਾਪੀ, ਕਿਸੇ ਦੇ ਤਰਲੇ ਮਿੰਨਤ ਤੇ ਝੁਕਦਾ ਨੀ ਪਾਪੀ।
ਹਾਏ ਦੇਸ਼ ਦੇ ਭਗਤਾਂ ਸਮਝਿਆ ਅਰਥੀ ਨੂੰ ਡੋਲੀ, ਜੰਗਲ ਵਿੱਚ ਦੀ ਜਾ ਰਹੀਆਂ ਰਾਣੀ ਤੇ ਗੋਲੀ।
ਓ ਲੱਭੀ ਗੁਫਾ ਪਹਾੜ ਵਿੱਚ ਮਿਲ ਗਿਆ ਟਿਕਾਣਾ, ਸੋਚਣ ਕਿਹੜੇ ਢੰਗ ਨਾਲ ਇਹ ਵਕਤ ਟਪਾਣਾ।
ਹਾਏ ਜੋਗੀ ਬਾਂਗਰ ਗੁਰਮੁਖਾਂ ਗੱਲ ਸਮਝੀ ਤੋਲੀ, ਜੰਗਲ ਵਿੱਚ ਦੀ ਜਾ ਰਹੀਆਂ ਰਾਣੀ ਤੇ ਗੋਲੀ।
ਜੰਗਲ ਵਿੱਚ ਦੀ ਜਾ ਰਹੀਆਂ ਰਾਣੀ ਤੇ ਗੋਲੀ।
ਲੈ ਸੁਣਿਓ ਕੀ ਹੋਇਆ ਸੰਗਤੇ। ਕਹਿੰਦੇ ਜਦੋਂ ਤੁਰੀਆਂ ਜਾ ਰਹੀਆਂ ਨੇ ਤੇ ਕਿਣਮਣ ਕਿਣਮਣ ਹੋਣ ਲੱਗ ਗਈ। ਇਹ ਜਦੋਂ ਮੁਸੀਬਤ ਹੋਵੇ ਨਾ ਤੇ ਕੁਦਰਤ ਵੀ ਦੁੱਖ ਮੂਹਰੇ ਲਿਆ ਕੇ ਖੜਾ ਕਰਦੀ ਹੈ। ਕਣੀਆਂ ਪੈਣ ਲੱਗ ਗਈਆਂ। ਹੁਣ ਇੱਕ ਤਾਂ ਊਂ ਠੰਡ ਹੈ, ਇੱਕ ਥੱਕੀਆਂ ਟੁੱਟੀਆਂ ਨਾ, ਇੱਕ ਭਾਈ ਮੌਕੇ ਦੀਆਂ ਚੋਰ ਹੈ ਸਰਕਾਰ ਦੀਆਂ। ਕਿਣਮਣ ਕਿਣਮਣ ਹੋਣ ਲੱਗੀ ਤੇ ਰਾਣੀ ਨੂੰ ਤਾਪ ਚੜ ਗਿਆ। ਉਹ ਤਾਂ ਕਦੇ ਦਸ ਕਰਮਾਂ ਨਹੀਂ ਤੁਰੀ ਸੀ। ਹੋਏ ਰਾਣੀ ਦੇਸ਼ punjab ਦੀ ਅੱਜ ਤਾਪ ਨੇ ਭੰਨੀ, ਉਹਨੇ ਸੁੱਖਣਾ ਬੜੀਆਂ ਸੁੱਖੀਆਂ ਪਰ ਕਿਸੇ ਨਾ ਮੰਨੀ, ਹਾਂਜੀ ਮੰਨੀ। ਕੀ ਹੋਇਆ? ਤੁਰੀਆਂ ਜਾ ਰਹੀਆਂ ਨਾ, ਆਥਣ ਹੋ ਗਿਆ, ਰਾਣੀ ਥੱਕ ਗਈ, ਤਾਪ ਚੜ ਗਿਆ। ਆਂਹਦੀ ਨੀ ਸ਼ਾਮੋ ਨੀ ਗੋਮਤਾਂ, ਹੁਣ ਨੀ ਆਪਾਂ ਤੁਰਦੀਆਂ। ਕਹਿੰਦੀ ਕੀ ਗੱਲ? ਕਹਿੰਦੀ ਮੈਥੋਂ ਤੁਰਿਆ ਨਹੀਂ ਜਾਂਦਾ, ਮੈਨੂੰ ਤਾਪ ਚੜ ਗਿਆ ਪੰਜ ਪੱਠ, ਤੇ ਰਾਤ ਕੱਟਣ ਦਾ ਕੋਈ ਢੰਗ ਬਣਾ, ਇੰਨਾ ਕੁ ਢੰਗ ਸੋਚ ਲਾ ਵੀ ਆ ਕਣੀਆਂ ਤੋਂ ਬਚਤ ਹੋ ਜੇ। ਆਂਹਦੀ ਹੁਣ ਮੈਂ ਕਣੀਆਂ ਤੋਂ ਇੱਥੇ ਕੋਈ ਕੋਠਾ ਨਹੀਂ, ਕੋਈ ਛੱਤ ਨਹੀਂ, ਮੈਂ ਕਾਹਦੇ ਚ ਵਾੜਾਂ ਤੈਨੂੰ? ਗੋਮਤਾ ਕਹਿੰਦੀ। ਉਹ ਆਂਹਦੀ ਸਿਆਣੇ ਕਹਿੰਦੇ ਨੇ ਜਦੋਂ ਕੋਈ ਗੱਲ ਨਾ ਔੜੇ ਕੰਧ ਬੰਨੀ ਮੂੰਹ ਕਰ ਲੇ, ਕੋਈ ਨਾ ਕੋਈ ਗੱਲ ਕੰਧ ਦੱਸ ਦਿੰਦੀ ਹੈ, ਕੰਧ ਨਹੀਂ ਕੁਛ ਦੱਸਦੀ ਹੁੰਦੀ। ਸਿਆਣਿਆਂ ਦੀ ਗੱਲ ਇਹ ਹੈ, ਕੋਈ ਮੁਸੀਬਤ ਪੈ ਜੇ ਸ਼ਾਂਤੀ ਨਾਲ ਸੋਚੋ, ਹੱਲ ਨਿਕਲਿਆ ਆਉਂਦਾ ਹੈ। ਇੱਕ ਪ੍ਰਸਿੱਧ ਵਿਦਵਾਨ ਹੈ ਸ਼ਿਵ ਖੇੜਾ, ਉਹ ਲਿਖਦਾ ਹੈ, ਕਹਿੰਦਾ every problem has a solution. ਆਂਹਦੇ ਹਰੇਕ ਸਮੱਸਿਆ ਦਾ ਹੱਲ ਹੈ, ਪਰ ਜੇ ਤੁਸੀਂ ਸਮੱਸਿਆ ਦਾ ਹੱਲ ਨਹੀਂ ਕਰ ਸਕਦੇ ਤੇ ਤੁਸੀਂ ਖੁਦ ਸਮੱਸਿਆ ਹੋ। ਇਸ ਕਰਕੇ ਰਾਣੀ ਜਿੰਦਾ ਨੇ ਜਦੋਂ ਐ ਝਾਕਿਆ, ਦੇਖਿਆ ਤੇ ਇਧਰਲੇ ਪਾਸੇ ਇੱਕ ਗੁਫਾ ਦਿਸ ਗਈ। ਗੁਫਾ ਲੱਭੀ, ਗੁਫਾ ਪਹਾੜ ਦੀ, ਮਿਲ ਗਿਆ ਟਿਕਾਣਾ। ਆਖਣ ਕਿਹੜੇ ਢੰਗ ਨਾਲ ਆਪਾਂ ਵਕਤ ਲੰਘਾਣਾ ਹੈ ਟਪਾਣਾ।
ਨੀ ਗੁੰਮ ਤਾਂ ਆਪਣਾ ਇੱਥੇ ਟਾਈਮ ਲੰਘ ਜੂਗਾ, ਕਣੀਆਂ ਤੋਂ ਬਚਤ ਹੋ ਜੂ। ਉਹ ਆਂਹਦੀ ਵੇਖੀ ਵੇਖੀ ਮੂਹਰੇ ਖੂਹ ਹੈ ਰਾਣੀਏ, ਮਗਰ ਖਾਈ ਐ। ਇਹ ਗੁਫਾ ਕਿਸੇ ਬੰਦੇ ਦੀ ਤਾਂ ਹੈ ਨਹੀਂ, ਸ਼ੇਰ ਦੀ ਐ। ਤੇ ਆਥਣ ਹੋਇਆ ਪਿਆ, ਉਹ ਵੀ ਘਰੇ ਆਊਗਾ ਹੁਣ, ਤੇ ਪੁਲਿਸ ਤਾਂ ਪਤਾ ਨਹੀਂ ਕਦੋਂ ਫੜੂਗੀ, ਕਦੋਂ ਆਪਾਂ ਨੂੰ ਜੇਲ੍ਹ 'ਚ ਸਿੱਟੂ, ਫਾਂਸੀ ਦੇਊ। ਇਹ ਸ਼ੇਰ ਆਪਣਾ ਕੀਰਤਨ ਸੋਹਲਾ ਹੁਣੀ ਪੜ੍ਹ ਦੂਗਾ, ਇੱਥੇ ਨਿਬੜ ਜੂ ਕੰਮ। ਉਹ ਆਂਹਦੀ ਇਹ ਗੱਲ ਮੇਰੇ ਤੇ ਛੱਡ ਦੇ। ਆਹਾ, ਰਾਣੀ ਨੇ ਬਾਹਰ ਖੜ ਕੇ ਇੱਕ ਸ਼ਬਦ ਪੜ੍ਹਿਆ, ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇਹ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ, ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ, ਚਿੱਤ ਆਵੈ ਜਿਸ ਪਾਰ ਬ੍ਰਹਮ ਹੋਏ ਲੱਗੇ ਨਾ ਤੱਤੀ ਵਾਓ। ਆਹਾ, ਵਿੱਚ ਵੜ ਗਈਆਂ। ਗਾਹਾਂ ਕੀ ਦੇਖਿਆ? ਕਿੱਲੀ ਗੱਡੀ ਪਈ, ਖੁੱਲੀ ਗੁਫਾ, ਕਿੱਲੀ ਗੱਡੀ ਪਈ, ਉਹਦੇ ਉੱਤੇ ਝੋਲਾ ਟੰਗਿਆ ਪਿਆ। ਤੇ ਇੱਧਰ ਦੇਖਿਆ ਇੱਕ ਗਦੈਲਾ ਵਿਛਿਆ ਪਿਆ, ਜਿਵੇਂ ਆ ਤੁਹਾਡੇ ਕੋਲੇ ਗੱਦੇ ਵਿਛੇ ਨੇ, ਗਦੈਲਾ ਵਿਛਿਆ ਪਿਆ, ਉੱਤੇ ਦਰੀ ਪਈ, ਸਰਾਣਾ ਪਿਆ, ਖੇਸ ਪਿਆ। ਸਾਹ ਚ ਸਾਹ ਆ ਗਿਆ, ਕਹਿੰਦੀ ਸ਼ੇਰ ਦੀ ਗੁਫਾ ਤਾਂ ਨਹੀਂ ਹੈ, ਕਿਸੇ ਬੰਦੇ ਦਾ ਟਿਕਾਣਾ ਹੈ। ਅਜੇ ਪੰਜ ਮਿੰਟ ਬੈਠੀਆਂ ਰੱਬ ਦਾ ਸ਼ੁਕਰ ਕਰ ਰਹੀਆਂ ਸੀ, ਢਿੱਡੋਂ ਭੁੱਖੀਆਂ ਕੰਮੀ ਜਾਂਦੀਆਂ ਸੀ ਕਿਉਂਕਿ ਪਾਲਾ ਸੀ। ਤੇ ਬਾਹਰੋਂ ਨਾਲੇ ਤਾਂ ਆਵਾਜ਼ ਆਈ ਤੇ ਨਾਲੇ ਹੋ ਗਿਆ ਲਾਟਣ ਦਾ ਚਾਨਣ। ਉਹ ਲਾਟਣ ਕਿਸੇ ਦੇ ਹੱਥ 'ਚ ਹੈ ਬੰਦੇ ਦੇ, ਉਹ ਕਰਦਾ ਕੀ ਆਉਂਦਾ? ਲੱਖ ਨਿਰੰਜਣ, ਆ ਲੱਖ ਨਿਰੰਜਣ। ਕਦੇ ਕਦੇ ਐਂ ਵੀ ਕਹਿ ਦਿੰਦਾ ਸਤਨਾਮ ਵਾਹਿਗੁਰੂ ਵਾਹਿਗੁਰੂ। ਝਾਕੀਆਂ, ਇੱਕ ਸੰਤ ਆ ਰਿਹਾ, ਭਗਵੇਂ ਭੇਸ 'ਚ ਸਾਧ ਆ ਰਿਹਾ, ਆ ਕੇ ਵਿੱਚ ਵੜ ਗਿਆ। ਕਿਹੜਾ ਸਾਧ ਵੀ ਐ ਪੁੱਠਾ ਡਿੱਗਿਆ ਵੀ ਹਾਂ ਮੇਰੀ ਗੁਫਾ 'ਚ ਦੋ ਬੀਬੀਆਂ। ਆਂਹਦਾ ਬੀਬੀਓ ਕੌਣ ਹੋ ਤੁਸੀਂ? ਜਦੋਂ punjabi ਬੋਲਿਆ, ਆਂਹਦੀਆਂ ਬਾਬਾ ਅਸੀਂ ਫਕੀਰਨੀਆਂ। ਜਦੋਂ punjabi ਉਹ ਬੋਲੀਆਂ, ਕਹਿੰਦਾ ਭਾਈ ਪੰਜਾਬਣੋ? ਕਹਿੰਦੀਆਂ ਬਿਲਕੁਲ, ਡਰੋ ਨਾ, ਬਿਲਕੁਲ ਮੇਰੀ ਗੁਫਾ ਹੈ ਤੇ ਬੈਠੋ, ਮੈਨੂੰ ਆਹ ਟੰਗ ਦੇਣ ਦਿਓ। ਲਾਟਣ ਟੰਗਤੀ। ਬੀਬੀਓ ਇੱਥੇ ਕਿਵੇਂ? ਤੇ ਉਹ ਡਾਲੀ ਵੀ ਲੈ ਕੇ ਆ ਰਿਹਾ, ਪਿੰਡ ਚੋਂ ਡਾਲੀ ਲੈ ਕੇ ਆ ਰਿਹਾ, ਉਹਦੇ ਕੋਲੇ ਪ੍ਰਸ਼ਾਦੇ ਆ, ਦਾਲ ਹੈ। ਉਹ ਤੋਂ ਬਾਅਦ ਸਾਰੀਆਂ ਗੱਲਾਂ ਬਾਅਦ ਚ ਕਰਾਂਗੇ, ਪਹਿਲਾਂ ਲਓ ਲੰਗਰ ਛਕੋ, ਤੁਸੀਂ ਭੁੱਖੀਆਂ ਹੋਵੋਗੀਆਂ। ਲੰਗਰ ਛਕਾਇਆ, ਰੱਬ ਦਾ ਰੂਪ ਜਾਪਿਆ ਸਾਧ ਵੀ ਆਹ ਹੈ, ਸਾਧ ਨਹੀਂ ਹੈ ਤਾਂ ਰੱਬ ਹੈ। ਬਾਣੀ ਕਹਿੰਦੀ ਹੈ ਸਾਧ ਕੀ ਸੋਭਾ ਸਾਧ ਬਣ ਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਕੱਪੜਿਆਂ ਦਾ ਨਾਂ ਸਾਧ ਨਹੀਂ ਹੈ, ਇਹ ਕਿਸੇ ਹੋਰ ਚੀਜ਼ ਦਾ ਨਾਂ ਸਾਧ ਹੈ। ਲੰਗਰ ਛਕਣ ਤੋਂ ਬਾਅਦ ਸੰਤ ਪੁੱਛਣ ਲੱਗਿਆ, ਬੀਬੀਓ ਕਿੱਥੋਂ punjab ਚੋਂ ਇੱਥੇ ਕਿਵੇਂ ਆ ਗਈਆਂ? ਆਂਹਦੀਆਂ ਬਾਬਾ ਤੈਨੂੰ ਅਸੀਂ ਬਾਅਦ ਚ ਦੱਸਾਂਗੀਆਂ, ਪਹਿਲਾਂ ਤੂੰ ਦੱਸ ਵੀ ਤੂੰ punjabi ਬੰਦਾ ਇੱਥੇ ਗੁਫਾ ਕਿਵੇਂ ਬਣਾਈ ਬੈਠਾ ਹੈ? ਆਹਾ, ਕਹਿੰਦਾ ਪੁੱਤ ਮੇਰੀ ਤਾਂ ਦਰਦ ਕਹਾਣੀ ਲੰਮੀ ਐ, ਮੈਂ ਸਾਧ ਨਹੀਂ ਹਾਂ। ਆਂਹਦੀਆਂ ਹੋਰ ਕੀ ਐ ਤੂੰ? ਆਂਹਦਾ ਪੁੱਤ ਤੁਸੀਂ ਪਤਾ ਨਹੀਂ ਜਾਣਦੇ ਹੋ ਪਤਾ ਨਹੀਂ ਨਹੀਂ, ਮੈਂ ਤਾਂ ਨਾ ਫੌਜ ਦਾ ਅਫਸਰ ਹਾਂ। ਹਾਂ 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 ਅਫਸਰ? ਬਾਬਾ ਰਹਿਣਾ ਗੁਫਾ ਪੱਟ ਕੇ ਸਾਧਾਂ ਵਾਲਾ ਬਾਣਾ ਪਿਆ, ਸਾਨੂੰ ਤਾਂ ਗੱਲ ਨਹੀਂ ਸਮਝ ਆਈ ਤੇਰੀ। ਆਂਹਦਾ ਪੁੱਤ ਮੈਂ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਅਫਸਰ ਹਾਂ। ਆਹਾ ਹਾ।
ਇੱਥੇ ਕਿਵੇਂ? ਲੈ ਇੱਥੇ ਗੱਲ ਦੱਸਦਾ ਉਹ ਸੰਤ, ਆਂਹਦਾ ਪੁੱਤ ਜਿੰਨਾ ਚਿਰ ਤਾਂ ਸ਼ੇਰੇ punjab ਰਿਹਾ ਜਿਉਂਦਾ, ਓਏ ਟਹਿਕਦਾ ਮਹਿਕਦਾ ਰਿਹਾ ਖਾਲਸਾ ਪੰਥ ਤੇ ਸਾਰਾ ਤਖਤ ਲਾਹੌਰ ਦਾ ਦਰਬਾਰ। ਜਿੱਦੇ ਮਰ ਗਿਆ ਡੋਗਰਿਆਂ ਨੇ ਮਿੱਟੀ ਪੱਟਤੀ। ਪਹਿਲਾਂ ਤਾਂ ਉਹਦਾ ਮੁੰਡਾ ਖੜਕ ਸਿੰਘ ਮਾਰਿਆ ਜਿਹੜਾ ਤਖਤ ਤੇ ਬੈਠਾ ਸੀ। ਖੜਕ ਸਿੰਘ ਦਾ ਸ਼ਿਸ਼ਕਾਰ ਕਰਨ ਵੇਲੇ ਉਹਦਾ ਪੋਤਾ ਗੱਦੀ ਤੇ ਬਹਾਤਾ ਤੇ ਉਹਨੂੰ ਮਾਰਤਾ ਅੰਦਰ ਰੱਖ ਕੇ ਤਸੀਹੇ ਦੇ ਦੇ ਖੜਕ ਸਿੰਘ ਨੂੰ। ਤੇ ਉਹਦੇ ਪੋਤੇ ਨੂੰ ਕਹਿੰਦੇ, ਮਹਾਰਾਜਾ ਰਣਜੀਤ ਸਿੰਘ ਦੇ ਨੂੰ ਕਹਿੰਦੇ, ਆ ਜਾ ਓਏ ਤੇਰਾ ਪਿਓ ਮਰ ਗਿਆ, ਨਾਲੇ ਮੂੰਹ ਦੇਖ ਲੈ, ਨਾਲੇ ਇਹਦਾ ਸ਼ਿਕਾਰ ਕਰ ਦੇ। ਜਦੋਂ ਮੂੰਹ ਦੇਖ ਕੇ ਸ਼ਿਕਾਰ ਕਰਨ ਗਿਆ, ਵਾਪਸ ਆ ਰਿਹਾ ਸੀ, ਉਹਦੇ ਤੇ ਨਿੱਕੀਆਂ ਇੱਟਾਂ ਦਾ ਸਿੱਟਤਾ ਛੇਜਾ। ਬੀਬੀ ਉਹਦੀ ਮਾਂ ਗੱਦੀ ਤੇ ਬਿਠਾਤੀ ਤੇ ਉਹਨੂੰ ਉੱਨੀ ਸਾਲਾਂ ਦੇ ਮੁੰਡੇ ਨੂੰ, ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਨੂੰ, ਕੰਵਰ ਨੌ ਨਿਹਾਲ ਸਿੰਘ ਨੂੰ ਲੈ ਗਏ ਚੱਕ ਕੇ ਅੰਦਰ। ਮੈਂ ਉਸ ਕਮਰੇ ਦੇ ਬਾਹਰ ਅੱਗੇ ਖੜਾ ਸੀ ਰਫਲ ਫੜੀ, ਮੇਰੀ ਉੱਥੇ ਡਿਊਟੀ ਸੀ। ਉਹ ਸੱਤ ਰਾਤਾਂ ਤੇ ਸੱਤ ਦਿਨ ਅੰਦਰ ਤੜਫਦਾ ਰਿਹਾ। ਲੋਕਾਂ ਨੂੰ ਐ ਵੀ ਕੰਵਰ ਨੌ ਨਿਹਾਲ ਦਾ ਇਲਾਜ ਕਰ ਰਹੇ ਨੇ, ਪਰ ਧਿਆਨ ਸਿੰਘ ਤੇ ਗੁਲਾਬ ਸਿੰਘ ਡੋਗਰੇ ਉਹਨੂੰ ਤਸੀਹੇ ਦੇ ਰਹੇ ਸੀ। ਉਹ ਪਾਣੀ ਮੰਗ ਰਿਹਾ ਸੀ, ਕੋਈ ਉਹਦੇ ਮੂੰਹ 'ਚ ਪਾਣੀ ਨਹੀਂ ਪਾ ਰਿਹਾ। ਸੱਤਵੇਂ ਦਿਨ ਧਿਆਨ ਸਿੰਘ ਡੋਗਰਾ ਬਾਹਰੋਂ ਆਇਆ, ਮੈਂ ਰਫਲ ਫੜੀ ਐ ਖੜਾ। ਜਦੋਂ ਅੰਦਰ ਲੰਘਿਆ ਤੇ ਪਿਆ ਪਿਆ ਸ਼ਹਿਜ਼ਾਦਾ ਮਹਾਰਾਜਾ ਰਣਜੀਤ ਸਿੰਘ ਦਾ ਪੋਤਾ ਐ ਝਾਕਿਆ, ਅੱਖਾਂ ਟੱਡੀਆਂ, ਵੀ ਧਿਆਨ ਸਿੰਘ ਆਇਆ ਤੇ ਸ਼ਾਇਦ ਮੈਨੂੰ ਪਾਣੀ ਦੀ ਘੁੱਟ ਪਿਆਊਗਾ, ਕਿਉਂਕਿ ਧਿਆਨ ਸਿੰਘ ਆਖਿਆ ਸੀ ਉਹ ਇੱਕ ਘੁੱਟ ਪਾਣੀ ਦੀ ਪਿਆ ਦੇ, ਬੇਸ਼ੱਕ ਮੈਨੂੰ ਮਾਰ ਦੇ। ਪਰ ਬੀਬੀਓ ਮੇਰਾ ਕਹਿੰਦੇ ਦਾ ਐ ਕਹਿੰਦਾ ਕਹਿੰਦਾ ਨਾ ਸਾਧ ਭੁੱਬਾਂ ਮਾਰਨ ਲੱਗ ਗਿਆ, ਕਹਿੰਦਾ ਮੇਰਾ ਕਹਿੰਦੇ ਦਾ ਕਾਲਜਾ ਪੱਟਦਾ। ਉਹਨੇ ਪਾਣੀ ਨਹੀਂ ਪਿਆਇਆ, ਇੱਕ ਐਡਾ ਪੱਥਰ ਚੱਕ ਲਿਆ ਤੇ ਸਿਰ ਤੇ ਮਾਰ ਮਾਰ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਦਾ ਸਿਰ ਫੇਹਿਆ ਉਹਨੇ, ਤੇ ਮੈਥੋਂ ਦੋ ਵਾਰੀ ਬਿਲਲਾਂ ਵਿੱਚ ਦੀ ਝਾਕਿਆ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਥੋਂ ਦੋ ਵਾਰੀ ਬਿਲਲਾਂ ਵਿੱਚ ਦੀ ਝਾਕਿਆ ਗਿਆ। ਓਏ ਉਹ ਤਾਂ ਮਾਰ ਕੇ ਨਿਕਲ ਗਿਆ ਤੇ ਮੈਂ ਉੱਥੇ ਹੀ ਤਾਂ ਉਹਨਾਂ ਦੀ ਲਾਹਤੀ ਬੈਲਟ, ਉੱਥੇ ਹੀ ਲਾਹਤੇ ਬੂਟ, ਉੱਥੇ ਹੀ ਲਾਹਤੀ ਵਰਦੀ, ਉੱਥੇ ਹੀ ਸਿੜਤੀ ਰਫਲ, ਤੇ ਮੇਰਾ ਜਿੱਧਰ ਨੂੰ ਮੂੰਹ ਹੋ ਗਿਆ ਮੈਂ ਮੱਥ ਕੇ ਨਹੀਂ ਆਇਆ ਯੂਪੀ ਦੇ ਜੰਗਲਾਂ 'ਚ। ਮੈਂ ਕੱਲਾ ਨੌਕਰੀ ਤੋਂ ਮੁਨਕਰ ਨਹੀਂ ਹੋਇਆ, ਉਹ ਮੇਰਾ ਜ਼ਿੰਦਗੀ ਤੋਂ ਵੀ ਮਨ ਉਚਾਟ ਹੋ ਗਿਆ। ਉਦੋਂ ਬਾਅਦ ਇੱਥੇ ਆ ਗਿਆ, ਇੱਕ ਸਾਧ ਦੇ ਲੜ ਲਾ ਗਿਆ, ਸਾਧ ਮਰ ਗਿਆ, ਮੈਂ ਇੱਥੇ ਬੈਠਾ। ਹੁਣ ਮੈਨੂੰ ਪੁੱਤ ਤੁਸੀਂ ਦੱਸੋ ਵੀ ਤੁਸੀਂ ਕੌਣ ਹੋ, ਮੈਂ ਤਾਂ ਤੁਹਾਨੂੰ ਗੱਲ ਦੱਸ। ਆਏ ਹਾਏ, ਹੁਣ ਗੱਲ ਆਪਦੀ ਦੱਸਤੀ, ਬੰਦਾ ਆਪਦਾ ਹੀ ਨਿਕਲਿਆ ਆ। ਐਦੋਂ ਬਾਅਦ ਰਾਣੀ ਜਿੰਦਾ ਨਹੀਂ ਬੋਲੀ, ਗੋਮਤਾ ਨੇ ਇੱਕ ਗੱਲ ਹੋਰ ਪੁੱਛ ਲਈ, ਬਾਬਾ ਇੱਕ ਗੱਲ ਹੋਰ ਦੱਸੀ, ਤੇਰਾ ਪਿੰਡ ਕਿਹੜਾ ਹੈ ਤੇ ਤੇਰਾ ਨਾਂ ਕੀ ਹੈ? ਇਹਦਾ ਨਾਂ ਹੈ ਮੇਰਾ ਪੁੱਤ ਸੰਤ ਪ੍ਰਤਾਪ ਦਾਸ। ਤੇ ਤੇਰਾ ਪਿੰਡ ਕਿਹੜਾ ਹੈ? ਪਿੰਡ ਹੈ ਪੁੱਤ ਮੇਰਾ ਜ਼ਫਰਵਾਲ ਤਹਿਸੀਲ, ਜ਼ਿਲ੍ਹਾ ਸਿਆਲਕੋਟ, ਪਾਕਿਸਤਾਨ ਦੇ ਵਿੱਚ ਚਾਹੜ। ਮੇਰਾ ਪਿੰਡ ਹੈ ਉਗੋਕੇ। ਉਗੋਕੇ। ਹੁਣ ਉਗੋਕੇ ਜਦੋਂ ਸੁਣਿਆ ਤੇ maharanijinda ਦੇ ਕਾਲਜੇ 'ਚ ਇੱਕ ਹੋਰ ਚੀਜ਼ ਵੱਜੀ। ਉਹ ਕਿਵੇਂ?
ਅਸੀਂ ਬਾਹਰ ਗਾਉਣ ਜਾਂਦੇ ਆ, ਜਦੋਂ ਐਂ ਬੋਲਦੇ ਆ ਨਾ ਵੀ ਆਹ ਤਾਂ ਢੱਡਿਆਂ ਦੇ ਨਾ, ਮੈਂ ਸੰਦੋਹੇ ਦਾ। ਸ਼ੇਖਪੁਰੇ ਦੀ ਭੂਆ ਵਿਆਹੀ ਹੋਵੇ, ਮੰਡੀ ਕਲਾਂ ਦੀ ਕੁੜੀ ਵਿਆਹੀ ਹੋਵੇ, ਜੇ ਤਾਂ ਸਾਡੇ ਪਿੰਡ ਦੀ ਹੋਵੇ ਤਾਂ ਬਾਹਲੀ ਸੋਹਣੀ ਗੱਲ ਹੈ। ਨੇੜੇ ਤੇੜੇ ਪਿੰਡਾਂ ਦੀ ਕੁੜੀ ਸਾਡੇ ਤਲਵੰਡੀ ਸਾਬੋ ਇਲਾਕੇ ਦੀ ਵਿਆਹੀ ਹੋਵੇ ਨਾ, ਸਾਨੂੰ ਆ ਕੇ ਬੁੱਕਲ 'ਚ ਲੈ ਲੈਂਦੀ ਹੈ, ਵੇ ਪੁੱਤ ਤੁਸੀਂ ਤਾਂ ਮੇਰੇ ਪਿੰਡਾਂ ਕੋਲ ਦੇ ਹੋ। ਆਹਾ, ਓਏ ਰਾਣੀ ਜਿੰਦਾਂ ਦਾ ਵੀ ਕਾਲਜਾ ਫੜਿਆ ਗਿਆ। ਉਹਨੂੰ ਜਦੋਂ ਐ ਲੱਗਿਆ ਜਿਹੜੇ ਇਹ ਉੱਗੋ ਕੇ ਪਿੰਡ ਦਾ ਤੇ ਮੇਰੇ ਪੇਕੇ ਨੂੰ ਚਾਹੜ ਜੱਫਰਵਾਲ ਤਹਿਸੀਲ 'ਚ, ਸਾਡੀ ਜਮਾ ਐ ਵੱਟ ਨਾਲ ਵੱਟ ਲੱਗਦੀ ਐ, ਨਾਲ ਐ ਜਿਵੇਂ ਕੌਰੇ ਆਣਾ ਤੇ ਮੈਣੋ ਆਣਾ ਐ। ਆਹ ਬੰਦਾ ਆਪਦਾ ਨਿਕਲਿਆ ਆਦੀ ਗੋਮਤਾਂ। ਹੁਣ ਇਹਨੂੰ ਬਾਬੇ ਨੂੰ ਦੱਸਦੇ ਆਪਾਂ ਕੌਣ ਆ। ਲੈ ਸੁਣਿਓ ਇੱਥੇ ਛੰਦ ਸੁਣੋ ਮੇਰੇ ਸਾਥੀਆਂ ਤੋਂ। ਭਾਈ ਉਹ ਜਦੋਂ ਦੱਸਣ ਲੱਗੀ ਨਾ ਗੋਮਤਾਂ, ਆਦੀ ਬਾਬਾ ਮੈਂ ਤੈਨੂੰ ਦੱਸਤਾ ਦਿੰਦੀ ਅਸੀਂ ਕੌਣ ਆ, ਪਰ ਜੇ ਮੈਂ ਤੈਨੂੰ ਮਹਾਰਾਜਾ ਰਣਜੀਤ ਸਿੰਘ ਦੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਦਿਖਾਵਾਂ ਤੂੰ ਸਿਆਣ ਲੇਗਾ? ਆਂਹਦਾ ਮੈਂ ਪੁੱਤ ਉਹਦੇ ਰਿਸ਼ਤੇਦਾਰਾਂ ਨੂੰ ਵੀ ਸਿਆਣ ਲੂੰ, ਗੱਲ ਕੀ ਕਰਦੀ ਐ, ਕਦੇ ਆਉਣ ਦੇ ਮੂਹਰੇ। ਉਹ ਆਂਹਦੀ ਆਉਣ ਦੇ ਨਹੀਂ, ਐਂ ਕਰਕੇ ਉਹਨੇ maharanijinda ਮੂਹਰੇ ਕਰਤੀ। ਆਂਹਦੀ ਆਹ ਦੱਸ ਕੌਣ ਐ? ਉਹ ਆਂਹਦਾ ਇਹਨੂੰ ਤਾਂ ਨਹੀਂ ਮੈਂ ਸਿਆਣਿਆ। ਜਦੋਂ ਐਂ ਕਿਹਾ ਨਾ ਤਾਂ ਇਹਨੂੰ ਨਹੀਂ ਮੈਂ ਸਿਆਣਿਆ। ਗੋਲੀ ਗੋਮਤਾਂ ਦੀ ਬਾਬਾ ਇਹ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਰਾਣੀ ਹੈ, ਜਿੰਦਾ ਰਾਣੀ। ਆਏ ਹਾਏ ਹਾਏ, ਓਏ ਸਾਧ ਦੀਆਂ ਤਾਹਾਂ ਹੋਰ ਨਿਕਲ ਗਈਆਂ। ਰਾਜਮਾਤਾ ਆ ਤੇਰਾ ਰੰਗ ਕਿਉਂ ਕਾਲਾ ਹੋ ਗਿਆ? ਤੂੰ ਬੇਸਿਆਣ ਕਿਉਂ ਹੋ ਗਈ? ਤੇਰੀਆਂ ਅੱਖਾਂ ਕਿਉਂ ਵਿੱਚ ਵੜ ਗਈਆਂ? ਉਹ ਮੈਨੂੰ ਤੇਰਾ ਘੰਟਾ ਹੋ ਗਿਆ ਪਤਾ ਕਿਉਂ ਨਹੀਂ ਲੱਗਿਆ? ਤੈਨੂੰ ਤਾਂ ਦੇਖ ਦੇਖ ਕੇ ਚੰਦ ਤੇ ਸੂਰਜ ਝਿਪਦੇ ਹੁੰਦੇ ਸੀ, ਗੱਲ ਕੀ ਹੋ ਗਈ? ਰਾਣੀ ਜਿੰਦਾਂ ਦੀਆਂ ਉਦੋਂ ਵੱਧ ਤਾਹਾਂ ਨਿਕਲ ਗਈਆਂ। ਸਰੋਤਿਓ ਇਹ ਇਤਿਹਾਸ ਹੈ ਸਾਡਾ, ਤੁਹਾਡਾ ਵੀ ਸੁਣ ਸੁਣ ਮਨ ਭਰੀ ਜਾਂਦਾ। ਐ ਹੋਈ ਹੈ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਨਾਲ। ਗਾਹਾਂ ਕਿਵੇਂ ਖਤਮ ਹੋਇਆ ਥੋੜੇ ਜਿਹੇ ਚਿਰ ਚ ਗੱਲ ਖਤਮ ਕਰ ਦਿਆਂਗੇ। ਆ ਸੁਣੋ ਪਿਆਰ ਨਾਲ। ਗੋਲੀ ਗੋਮਤਾਂ ਇਹ ਦੱਸ ਰਹੀ ਹੈ ਕਰਕੇ maharanijinda ਨੂੰ ਮੂਹਰੇ ਐਂ ਦੱਸ ਰਹੀ ਹੈ ਇਹਦਾ ਰੰਗ ਕਾਲਾ ਕਿਉਂ ਹੋ ਗਿਆ, ਇਹਦੀਆਂ ਅੱਖਾਂ ਵਿੱਚ ਕਿਉਂ ਵੜ ਗਈਆਂ, ਇਹ ਭੁੱਖੀ ਮਰਦੀ ਤੇ ਚੋਰੀਆਂ ਜੇਲ੍ਹ ਤੋੜ ਕੇ ਇੱਥੋਂ ਤੱਕ ਕਿਵੇਂ ਆਈ। ਲੈ ਸੁਣੋ ਪਿਆਰ ਨਾਲ ਗੋਲੀ ਗੋਮਤਾ ਸੰਤ ਪ੍ਰਤਾਪ ਦਾਸ ਨੂੰ ਹੇ ਕਿਉਂ ਦੱਸਦੀ ਹੈ।
ਹੋ ਗੋਮਾ ਨੇ ਗਲ ਨੂੰ ਖੋਲ ਦਿੱਤਾ, ਕਰ ਜ਼ਹਿਰ ਪਲਾਂ ਵਿੱਚ ਪੋਲ ਦਿੱਤਾ, ਨੈਣਾਂ ਦਾ ਚਸ਼ਮਾ ਡੋਲ ਦਿੱਤਾ, ਆਪਣੇ ਨਾ ਆਪਣੇ ਆਪਣੇ ਨਾ ਆਪਣੇ ਰੇ ਬਾਬਾ ਜਿੰਦਾਂ ਦੀ ਜਿੰਦ ਨਿਮਾਣੀ ਤੇ ਦੁੱਖ ਹੱਦੋਂ ਬਹੁਤੇ, ਦੁੱਖ ਹੱਦੋਂ ਬਹੁਤੇ ਪਏ ਬਾਬਾ।
ਜਿਹੜਿਆਂ ਨੂੰ ਇੰਨਾ ਪਾਲਿਆ ਸੀ, ਲਾ ਦਿਲ ਦੇ ਨਾਲ ਸੰਭਾਲਿਆ ਸੀ, ਜਿਨ੍ਹਾਂ ਨੇਕੀ ਦਾ ਹਲਫ ਉਠਾ ਲਿਆ ਸੀ, ਉਹ ਲੋਕ ਕੁਰਾਹੇ, ਉਹ ਲੋਕ ਕੁਰਾਹੇ ਪਏ ਬਾਬਾ ਜਿੰਦਾਂ ਦੀ ਜਿੰਦ ਨਿਮਾਣੀ ਤੇ ਦੁੱਖ ਹੱਦੋਂ ਬਹੁਤੇ, ਦੁੱਖ ਹੱਦੋਂ ਬਹੁਤੇ ਪਏ ਬਾਬਾ।
ਮਾਇਆ ਨੇ ਅੱਗੋਂ ਪੁੱਟ ਲਿਆ, ਤਕੜੇ ਨੇ ਮਾੜਾ ਲੁੱਟ ਲਿਆ, ਕਿਸੇ ਗਲਾ ਕਿਸੇ ਦਾ ਘੁੱਟ ਲਿਆ, ਨਾ ਗੋਰਾ ਕਿਸੇ ਤੋਂ, ਨਾ ਗੋਰਾ ਕਿਸੇ ਤੋਂ ਢਹਿ ਬਾਬਾ ਜਿੰਦਾਂ ਦੀ ਜਿੰਦ ਨਿਮਾਣੀ ਤੇ ਦੁੱਖ ਹੱਦੋਂ ਬਹੁਤੇ, ਦੁੱਖ ਹੱਦੋਂ ਬਹੁਤੇ ਪਏ ਬਾਬਾ।
ਉਹ ਸਿੱਖ ਰਾਜ ਸਮੇਂ ਜੋ ਡਰਦੇ ਸੀ, ਹੱਥ ਜੋੜ ਜੋ ਮਿੰਨਤਾਂ ਕਰਦੇ ਸੀ, ਜੋ ਰੋਬ ਸਿੱਖਾਂ ਦਾ ਜਰਦੇ ਸੀ, ਉਹਨਾਂ ਗਿਣ ਗਿਣ ਬਦਲੇ, ਉਹਨਾਂ ਗਿਣ ਗਿਣ ਬਦਲੇ ਲਏ ਬਾਬਾ ਜਿੰਦਾਂ ਦੀ ਜਿੰਦ ਨਿਮਾਣੀ ਤੇ ਦੁੱਖ ਹੱਦੋਂ ਬਹੁਤੇ, ਦੁੱਖ ਹੱਦੋਂ ਬਹੁਤੇ ਪਏ ਬਾਬਾ।
ਸਿੱਖ ਰਾਜ ਦਾ ਵਾਰਸ ਖੋਹ ਲੈ ਗਏ, ਸਭ ਸੋਨਾ ਚਾਂਦੀ ਉਹ ਲੈ ਗਏ, ਜੋ ਕੁਝ ਵੀ ਮਿਲਿਆ ਖੋਹ ਲੈ ਗਏ, ਲੱਖ ਖੂਨ ਪਨਾਲੇ, ਲੱਖ ਖੂਨ ਪਨਾਲੇ ਬਏ ਬਾਬਾ ਜਿੰਦਾਂ ਦੀ ਜਿੰਦ ਨਿਮਾਣੀ ਤੇ ਦੁੱਖ ਹੱਦੋਂ ਬਹੁਤੇ, ਦੁੱਖ ਹੱਦੋਂ ਬਹੁਤੇ ਪਏ ਬਾਬਾ।
ਸਭਨਾਂ ਨੇ ਆਪਣੀ ਮਤ ਕੀਤੀ, ਹਾਕਮ ਨੇ ਇਸ ਨਾਲ ਅੱਤ ਕੀਤੀ, ਇਹ ਪਤ ਵਾਲੀ ਬੇਪਤ ਕੀਤੀ, ਉਹਦੇ ਟੁਕੜੇ ਖਾ ਕੇ, ਇਹਦੇ ਟੁਕੜੇ ਖਾ ਕੇ ਬਏ ਬਾਬਾ ਜਿੰਦਾਂ ਦੀ ਜਿੰਦ ਨਿਮਾਣੀ ਤੇ ਦੁੱਖ ਹੱਦੋਂ ਬਹੁਤੇ, ਦੁੱਖ ਹੱਦੋਂ ਬਹੁਤੇ ਪਏ ਬਾਬਾ।
ਕਰੀ ਫਿਕਰ ਨਾ ਹਰ ਕੋਈ ਆਉਂਦਾ ਰਿਹਾ, ਪਰ ਹਰ ਕੋਈ ਦਗਾ ਕਮਾਂਦਾ ਰਿਹਾ, ਇਹਦਾ ਪੁੱਤਰ ਇਹ ਤੋਂ ਜਾਂਦਾ ਰਿਹਾ, ਦਿਲ ਰੋਂਦਾ ਬਾਤ ਨਾ, ਦਿਲ ਰੋਂਦਾ ਬਾਤ ਨਾ ਸਹੇ ਬਾਬਾ ਜਿੰਦਾਂ ਦੀ ਜਿੰਦ ਨਿਮਾਣੀ ਤੇ ਦੁੱਖ ਹੱਦੋਂ ਬਹੁਤੇ, ਦੁੱਖ ਹੱਦੋਂ ਬਹੁਤੇ ਪਏ ਬਾਬਾ।
ਇਹਨੂੰ ਧੋਖਾ ਦਿਸਿਆ ਅਹਿਦ ਵਿੱਚੋਂ ਤਾਂ ਭੱਜੀ ਵਿਦੇਸ਼ੀ ਕੈਦ ਵਿੱਚੋਂ, ਹੱਕ ਮਿਲਦਾ ਜੱਦੋ ਜਹਿਦ ਵਿੱਚੋਂ, ਜੋਗੀ ਗੱਲ ਸੋਚ ਕੇ, ਜੋਗੀ ਗੱਲ ਸੋਚ ਕੇ ਕਹੇ ਬਾਬਾ ਜਿੰਦਾਂ ਦੀ ਜਿੰਦ ਨਿਮਾਣੀ ਤੇ ਦੁੱਖ ਹੱਦੋਂ ਬਹੁਤੇ, ਦੁੱਖ ਹੱਦੋਂ ਬਹੁਤੇ ਪਏ ਬਾਬਾ।